ਕਹਿੰਦੇ ਨੇ ਜੀ ਬਾਈ ਜੀ ਜੇ ਫੋਨ ਨੰਬਰ ਇਸ ਤਰ੍ਹਾਂ ਦੇ ਇਹ ਨਹੀਂ ਬਤਾਉਂਦੇ ਕਿ ਮੈਂ ਉਹਨਾਂ ਨੂੰ ਕਾਲ ਕਰਦਾ ਹਾਂ ਮੈਂ ਬੋਲਦਾ ਇੱਥੇ ਪਾ ਦਿੰਦਾ ਹਾਂ ਉਹ ਵੀ ਕਾਲ ਹੁੰਦਾ ਉਹ ਬਾਕੀ ਕੋਈ ਕੰਪਨੀ ਦੇ ਚਲੇ ਚੱਲ ਜਾਂਦੇ ਮੈਂ ਜਿੰਦਾ ਕੋਈ ਨਹੀਂ ਕੋਈ ਨਾ ਇੱਧਰ ਰੋਣ ਨੀ ਮੋਈ ਤਾਂ ਮੋਈ ਤਾਂ ਆਦੋਂ ਉਹ ਵਿਸਾਰ ਉੱਪਰ ਗਈ ਆਦੀ ਅਫੀਸਾਂ ਨਾਲ ਆਇਆ ਇਹ ਤੋਂ ਬੰਦੇ ਹਟ ਗਏ ਅਫੀਸ ਤੋਂ ਬਾਅਦ ਮਨੇ ਦੱਸੀ ਉਹਦ ਨੂੰ ਲੱਗ ਗਈ ਕੋਈ ਵੀ ਚਾਹ ਮੋੜ ਕੇ ਜਾ ਕੇ ਹਾਂ ਲੈ ਤੂੰ ਸਹੀ ਵਾਰੀ ਹਾਂਜੀ ਵੀਡੀਓ ਲੈ ਲਈ ਦਾਰੀ ਹਾਂ ਅੱਜ ਜਿਹਦੀ ਆਹ ਮਨ ਲੜਾਈ ਲਈ ਸਾਰੀ ਇਹ ਬਣਾਈ ਜੀ ਤੁਹਾਨੂੰ ਭੇਜ ਦਿੰਦੇ ਆਂ ਦੋ ਮਰ ਰਸਕਾਉਂਦੇ ਆ ਜੀ ਇੱਕ ਦੇ ਇੱਕ ਦੇ ਸੀਗੇ ਤਾਂ ਨਾ ਰਿਹਾ ਜੀ ਜੇ ਰੀਨਲ ਰੀਨਲ ਤਾਂ ਤੇ ਬੇੜੇ ਨਾਲ ਆਏ ਨਾ ਉਹ ਰੀਨਲ ਸਰ ਕੋਲੇ ਹੈਗੀ ਪੈਂਡ ਰਾਈਨ ਗੁਰਬਖਸ਼ ਸਰ ਕੋਲੇ ਹੈਗੀ ਤਾਂ ਬੋਝ ਪਾ ਦੇਣੀ ਇਹ ਨਹੀਂ ਮੈਂ ਅਸਮੇ ਤਾਂ ਬੇਟੇ ਨੂੰ ਬਲਾ ਲੈਣਾ ਮੰਦਰ ਨੂੰ ਉਹ ਉੱਤਰਿਆਂ ਦਾ ਬਲ ਉਹਨਾਂ ਦੇ ਨਾਲ ਹੀ ਉੱਤਰ ਜਾਂਦਾ ਆ ਉਹ ਵਿੱਚੇ ਕਿਹੜਾ ਹੀ ਬਾਜ਼ੇ ਡਾਲ ਕੋਈ ਜਿਹੜੇ ਲੜੇ ਆ ਉਹ ਫਿਰ ਆਫਿਸ ਚ ਵੜਨ ਲੱਗਾ ਜੀ ਇਧਰੋਂ ਫੇਰ ਉਹ ਜਦੋਂ ਲੜ ਪੈਂਦੇ ਆ ਆਫਿਸ ਚ ਪਿੱਛੇ ਭੱਜ ਜਾਂਦੇ ਬਾਕੀ ਤੁਹਾਡਾ ਦੇਖਦਾ ਹਾਂ ਅੱਗੇ ਤੁਸੀਂ ਆਪਣੇ ਕੰਮ ਕਰਦੇ ਨਹੀਂ ਮੈਂ ਤਾਂ ਤੇਲ ਪਾਉਣ ਹੀ ਆਇਆ ਸੀ ਹੁਣ ਮੈਨੂੰ ਪਤਾ ਲੱਗੇ ਉਹ ਕੈਮਰੇ ਉਹ ਕੰਨੇ ਚਲਾ ਵੀ ਦਿਓ ਮਰੇ ਦਾ ਬੈਗਰ ਕੋਲ ਹੁੰਦਾ ਨਹੀਂ ਅਸਲ ਬੈਗਰ ਪੈਣਾ ਨਹੀਂ ਠੀਕ ਹੈ ਉਹ ਇੱਥੇ ਮੁੰਡੇ ਜਿਹੜੇ ਵਾਲੇ ਸੀ ਨੀ ਕੋ ਨਾਲ ਦੇ ਮਿੰਟਾ ਘੜੀਆਂ ਲਿਆ ਮੇਰੇ ਪਨੇ ਉਹਦੇ ਸ਼ੋਅ ਹੋ ਗਏ ਬੰਦੇ ਸ਼ਕਲ ਮੈਂ Субтитры создавал DimaTorzok ਜੀ ਸਿੰਘ ਮੇਰਾ ਨਾਮ ਜੀ ਕੀ ਗੱਲ ਕੀ ਬਣੀ ਜੀ ਮੇਰਾ ਬੇਟਾ ਤੇ ਇਹਨਾਂ ਦੇ ਅੰਪਰੋਲ ਲੈਣ ਗਏ ਆ ਜੀ ਉਹ ਰੇਡ ਪਿੱਛੇ ਕੋਈ ਉਹਨਾਂ ਦੀ ਕੀ ਕਿਹੜੀ ਗੱਲ ਪਿੱਛੇ ਬਹਿਸ਼ ਹੋਈ ਉਹਨੇ ਮੈਨੂੰ ਫੋਨ ਲਾਇਆ ਕਹਿੰਦਾ ਡੈਡੀ ਇਹ ਤੇਲ ਨਹੀਂ ਦਿੰਦਾ ਮੈਂ ਕਿਹਾ ਮੇਰੇ ਨਾਲ ਗੱਲ ਕਰਾ ਉਹਨੇ ਫੋਨ ਲਾ ਕੇ ਹੋਲਡ ਪਾਉਣਾ ਕਹਿੰਦਾ ਮੈਂ ਡੈਡੀ ਮਾਲਕਣਾ ਮੈਂ ਕਿਹਾ ਅੰਦਰ ਹੋਊਗਾ ਗੱਲ ਕਰਾਓ ਉਹਨਾਂ ਦਾ ਮੈਂ ਇੱਕ ਮਿੰਟ ਡੈਡੀ ਹੋਲਡ ਹੀ ਰੱਖੀ ਫੋਨ 5:30 ਵਜੇ ਹੀ ਫੋਨ ਲਾਇਆ ਉਹਨੇ ਮੈਨੂੰ ਤੇ ਮੈਂ ਕਿਹਾ ਤੂੰ ਗੱਲ ਕਰਾ ਉਹਦੇ ਨਾਲ ਜਾ ਕੇ ਬਿੰਦੂ ਦਾ ਕੱਚਾ ਨਾਂ ਬਿੰਦੂ ਆ ਪੰਪ ਮਾਲਕਾ ਜਿਹੜਾ ਮੁੰਡਾ ਉਹਨਾਂ ਜਦੋਂ ਉਹਨੇ ਫੋਨ ਲੈ ਕੇ ਉਹਦੇ ਅੰਦਰ ਵਾਲ ਨੂੰ ਜਾਣਗਾ ਉਹਦੋਂ ਨੂੰ ਛੋਰ ਨੇ ਚੀਕ ਮਾਰੀਆਂ ਦਾ ਡੈਡੀ ਉਹ ਮਿੰਦਰਦੇਵ ਨੇ ਲੱਤ 'ਚ ਗੋਲੀ ਮਾਰਤੀ ਮੈਂ ਕਿਹਾ ਭੱਜ ਕੇ ਜਾ ਕੇ ਤੂੰ ਉਹਨੂੰ ਕਹਿ ਵੀ ਇਹ ਕੰਗਾਲੋਂ ਹੈਗੇ ਆਂ ਵੀ ਅੱਗੇ ਵੀ ਤੇਲ ਲੈ ਕੇ ਜਾਂਦੇ ਆਂ ਮੈਂ ਬਲਜੀਤ ਦਾ ਮੁੰਡਾ ਮੈਂ ਕਿਹਾ ਉਹਨੂੰ ਦੱਸ ਉਹ ਤੈਨੂੰ ਨਹੀਂ ਜਾਂਦਾ ਹੋਣਾ ਉਹਨੇ ਇੰਨੇ ਨੂੰ ਇਹਦੋਂ ਵੀ ਫੋਨ ਵੀ ਖੋਲੇ ਇਹਨਾਂ ਦੇ ਦੋ ਮੁੰਡਿਆਂ ਤੋਂ ਕੋਲੇ ਮੋਬਾਈਲ ਸੀ ਫੋਨ ਵੀ ਖੋਲੇ ਤੇ ਇਹਨਾਂ ਨੂੰ ਕੁੱਟਿਆ ਮਾਰਿਆ ਬਹੁਤ ਇਹਨਾਂ ਤੇ ਪੈਸੇ ਮੁਠੇ ਵੀ ਮਾਰੇ ਪੰਜ ਫੇਰ ਕੀਤੇ ਇਹਨਾਂ ਦੇ ਕੋਈ ਕੰਨਕੂਲ ਦੀ ਕੋਈ ਕਿਤੋਂ ਦੀ ਕੱਢੇ ਉਹਨਾਂ ਨੇ ਇਹਨਾਂ ਨੂੰ ਜਾਨੋਂ ਮਾਰਦਿਓ ਨੇ ਕੋਈ ਕਸਰ ਨਹੀਂ ਛੱਡੀ ਕੀ ਮੰਗ ਕਰਦੇ ਆਂ ਅਸੀਂ ਮੰਗ ਕਰਦੇ ਇਨਸਾਫ ਸਾਨੂੰ ਦਿੱਤਾ ਜਾਵੇ ਸਾਡਾ ਬੱਚਾ ਬਜੁਰੱਤਾ ਹੋ ਗਿਆ ਉਹਨੂੰ ਇਨਸਾਫ ਮਿਲਣਾ ਚਾਹੀਦਾ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਜੀ 307 ਦਾ ਪਰਚਾ ਹੋਣਾ ਚਾਹੀਦਾ ਉਹਨਾਂ ਤੇ ਉਹਨਾਂ ਨੇ ਮਾਰਨ ਦੀ ਕੋਈ ਕਸਰ ਨਹੀਂ ਛੱਡੀ ਜੀ ਹਾਂ ਸਰਦ ਜੀ ਕਿਹਨਾ ਟੋਟਾ ਤੁਹਾਨੂੰ ਹੋ ਜੀ ਨੇ ਤਾਂ ਕਿਨਾ ਵੀ ਟੋਟਾ ਮੈਂ ਜਿਕਰਵਿੰਦਰ ਸਿੰਘ ਹੈ ਮੇਰਾ ਨਾਮ ਅ ਭਾਈ ਜੀ ਕੀ ਗੱਲ ਹੋਈ ਆ ਲੜਕੇ ਨਾਲ ਭਾਈ ਜੀ ਸਾਡੇ ਅੱਜ ਕੱਲ ਨੂੰ ਸਪਰੇਅ ਕਰਨੇ ਸੀ ਭੁੰਡਾਲਾਂ ਤੇਲ ਦੀ ਸ਼ਾਰਟ ਚੱਲੀ ਨਹੀਂ ਮਿਲਦਾਂ ਦੀ ਸਾਨੂੰ ਉਹੀ ਪੰਪ ਹੂਰਤ ਲੈ ਕੇ ਹੁੰਦੇ ਨੇ ਤੇ ਅਸੀਂ ਉੱਥੇ ਜਾਣ ਤੇ ਜਦੋਂ ਗਏ ਇਹ ਮੁੰਡੇ ਦਾ ਮੁੰਡਾ ਫੜਦਾ ਸੀ ਕਿ ਜੀ ਦਾ ਪੰਪ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਇਹਨਾਂ ਮੁੰਡਿਆਂ ਨੂੰ ਰੀਡ ਰੂਟ ਵਾਧ ਲਾਉਂਦੇ ਸੀ ਕਿ ਤੇ ਮੁੰਡਿਆਂ ਨੇ ਕਿਹਾ ਵੀ ਇਸ ਦਾ ਆਹ ਦਾ ਰੀਡ ਨਹੀਂ ਗਿਆ ਤੂੰ ਕਿੱਧਰ ਲਾਉਣੀ ਉਹਦੇ ਪੁਰਾਣਾ ਪਾੜੋ ਨਹੀਂ ਦਿੰਦੇ ਸੀ ਜਿਹੜਾ ਕਰਿੰਦਾ ਸੀ ਉਹ ਬੈਸ ਖੜੋਤਾ ਵਾਵਾ ਬੈਸਨ ਦੇ ਨਾਲ ਹੀ ਮੁੜ ਕੇ ਇਹ ਇਹ ਛੋਰਾ ਨਾਲ ਹੱਥ ਬਾਈ ਹੋ ਗਏ ਤੇ ਛੋਰਾ ਨੇ ਐਵੇਂ ਕਿ ਛੋਰ ਵੀ ਨਾਲ ਲੜੇ ਆ ਉਹਨਾਂ ਨਾਲ ਹੱਥ ਬਾਈ ਹੋਏ ਆ ਐ ਕਿ ਕਿ ਨਹੀਂ ਲੜੇਗੇ ਤੇ ਉਹ ਤੋਂ ਬਾਅਦ ਚ ਜਦੋਂ ਆਇਆ ਇਹਨਾਂ ਦਾ مالک ਆ ਉਹਨੇ ਅੱਗੇ ਫੈਰ ਮਾਰ ਲਾ ਕੇ ਤਿੰਨ ਚਾਰ ਗੱਡੇ ਇੱਕ ਮੁੰਡੇ ਦੇ ਲੱਤ ਵਿੱਚ ਲਾ ਮਾਰਿਆ ਸਾਡਾ ਤਾਂ ਇਹਨਾਂ ਦਾ ਚਰਾਗ ਮਟਾ ਦੇਣਗੇ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਅਸੀਂ ਇਹ ਨਹੀਂ ਕਹਿੰਦੇ ਉਹ ਅੱਗੇ ਵੀ ਕਰੇਮਾਂ ਦੇ ਵਿੱਚ ਆਇਆ ਉਹਦੇ ਤੇ ਦੋ ਤਿੰਨ ਪਰਚੇ ਅੱਗੇ ਵੀ ਹੈਗੇ ਆ ਉੱਥੋਂ ਦਾ ਸੁਖਵੰਦਰ ਸਿੰਘ ਸਰਪੰਚ ਬਾਰੇਗਾ ਉਹਦੇ ਵਿੱਚ ਵੀ ਉਹਦਾ ਹੱਥ ਆ ਤੇ ਉਹਨੇ ਇੱਕ ਹੋਰ ਵੀ ਕਤਲ ਕੀਤਾ ਉਹਦੇ ਵਿੱਚ ਜੇਲ੍ਹ ਕੱਟ ਗਿਆ ਉਹ ਬੰਦੇ ਨੇ ਸਾਨੂੰ ਜਮਾ ਮਾਰ ਦੇਣਾ ਸੀਗਾ ਭਾਈ ਜਿਹੜੇ ਮੁੰਡੇ ਆ ਗਏ ਸੀਗੇ ਦਿਨਾਂ ਵਿੱਚ ਤੁਸੀਂ ਗੱਲ ਕਰੋ ਤੁਹਾਡੇ ਬੱਚੇ ਨਾਲ ਕਿੰਨੇ ਜਣੇ ਸੀ ਇਹ ਸਰ ਇਹ ਮੁੰਡੇ ਤਿੰਨ ਜਣੇ ਸੀਗੇ ਇੱਕ ਦਿਨ ਸੀ ਜਿਸੀਰੀ ਵਿੱਚ ਦਿਖਾਈ ਦੇ ਰਿਆ ਵੀ ਕੋ ਕੁਝ ਤਿੰਨ ਚਾਰ ਜਨੇ ਕਬਿਖੀ ਨੂੰ ਕੁੱਟ ਰੇ ਉਹ ਕਿੰਨੂੰ ਕੁੱਟ ਰੇ ਸੀ ਉਹ ਕੌਣ ਸੀ ਉਹ ਸਾਡੇ ਮੁੰਡਿਆਂ ਨਾਲ ਜਦੋਂ ਥਪਾਈ ਹੋਇਆ ਤੇ ਉਹ ਕੁੱਟਣਾ ਉਹ ਉਹਨੇ ਗਾਲਾਂ ਕੱਢਣ ਲਗਾ ਕਰੇਂਦਾ ਉਹ ਵੀ ਵੇਖਣ ਨਾਲ ਵੀ ਗਾਲਾਂ ਕੱਢੀਆਂ ਉਹ ਜੇ ਰਿਕਾਰਡ ਹੋਉਂਦੀ ਐ ਉਹ ਵੀ ਕੱਢਣ ਜੋ ਉਹਨੇ ਵੀ ਆਦਾ ਮੈਂ ਤਾਂ ਇਸ ਨਾਲ ਭੋਂਗੇ ਨਹੀਂ ਤੇ ਪੌੜਣਾ ਨਾ ਭੋਂ ਤੇ ਇਹ ਥਪਾਈ ਹੋ ਗਿਆ ਤੇ ਤੂੰ ਗਾਲਾਂ ਕੱਢਦਾ ਥਪਾਈ ਹੋਇਆ ਫਿਰ ਇਹਦਾ ਮੁੰਡਾ ਸੀਗਾ ਉਹ ਜਾ ਕੇ ਮਾਲਕ ਨਾਲ ਕਿਉਂਕਿ ਇਹਦੇ ਨਾਲ ਮਾਲਕ ਫੜਦਾ ਰਹੇਗਾ ਉਹਦੇ ਨਾਲ ਗੱਲ ਕਰਾਉਣੀ ਚਾਹੁੰਦੇ ਕਿ ਵੀ ਯਾਰ ਆ ਕੇ ਕਰਕੇ ਮੈਂ ਬਲਜੀਤ ਦਾ ਮੁੰਡਾ ਤੇ ਵੀ ਸਾਨੂੰ ਵੀ ਨਾ ਕੁਛ ਕੋਦੇ ਉਹਨਾਂ ਚਿਰ ਨੂੰ ਉਹਨੇ ਮਾਲਕ ਨਹੀਂ ਇਹਦੇ ਗੋਲੀ ਮਾਰਦੀ ਗੋਲੀ ਵੱਜੀ ਕਿੱਥੇ ਵੱਜੀ ਮੁੰਡੇ ਦੇ ਲੱਤ 'ਚ ਵੱਜੀ ਹੋਣੀ ਹੁਣ ਕਿਵੇਂ ਕੰਡੀਸ਼ਨ ਕਰਾਂਗੇ ਕੰਡੀਸ਼ਨ ਤਾਂ ਹੁਣ ਜੀ ਪਤਾ ਲੱਗੂਗਾ ਹੁਣ ਸਿਹਰ ਤੇ ਵਿੱਚ ਉਂ ਮੜ ਕੇ ਜੋ ਡਿੱਗ ਪਿਆ ਉਹ ਉਤੋਂ ਉਹਦੇ ਵਿੱਚ ਪਾਈਪਾ ਮਾਰ ਲੱਗਾ ਤੇ ਪਿਸਤੌਲ ਦੇ ਮਾਰ ਲੱਗਾ ਜਿੱਥੇ ਜਗ ਜਗ ਮਹਿ ਗਿਆ ਜੇ ਦੂਜੇ ਇੱਕ ਮੁੰਡੇ ਤੇ ਹੋਰ ਦੇ ਮਾਰਿਆ ਕੀ ਮੰਗ ਕਰਦੇ ਅਸੀਂ ਦੇਖਦੇ ਹਾਂ ਜੇ ਉਹਨਾਂ ਸਾਹਮਣੇ ਆਉਣਾ ਚਾਹਦੇ ਜੇ ਅਸੀਂ ਜੇ ਹੁਣ ਵੀਡੀਓ ਵੇਖੀ ਹੈ ਉਹਨਾਂ ਨੇ ਤੇ ਜੇ ਉਹ ਵੀਡੀਓ ਦੇ ਵਿੱਚ ਤਾਂ ਇਹ ਐ ਹੱਥੋਂ ਪਾਈ ਗਈ ਹੈ ਚਲ ਠੀਕ ਹੈ ਅਸੀਂ ਕਿੰਨੇ ਹਾਂ ਪਰ ਜੇ ਉਹ ਕਹਿੰਦੇ ਵੀ ਸਾਡਾ ਅ ਪਿਆਗਲਾਂ ਦੀ ਵਾਈ ਕਰਦੇ ਠੀਕੇ ਦੇ ਲੈ ਕੇ ਕਰਦੇ ਆ ਜੁਆ ਕਹਿੰਦਾ ਮੈਂਟਲ ਦਾ ਵੀ ਇਹ ਨਹੀਂ ਲੱਗਦਾ ਤਿੰਨ ਚਾਰ ਜਣ ਕੇ ਜਣ ਕੇ ਸਾਡੇ ਜਿਹੜੇ ਵੀ ਜੁਆ ਗਰੁੱਪ ਚ ਆ ਉਹ ਆਦੇ ਖੇਤੋਂ ਬਾਹਰ ਨਹੀਂ ਜਾਂਦੇ ਕਿ ਘਰੇ ਰਹਿੰਦੀ ਆ ਤੇ ਇਹਦੇ ਕਰਕੇ ਹੁਣ ਜੇ ਕ੍ਰੈਮ ਕੀਤਾ ਤਾਂ ਤੁਹਾਨੂੰ ਪਤਾ ਲੱਗੇ ਇਹ ਕੋਈ ਆਪਦੀ ਨਹੀਂ ਜ਼ਮੀਨ ਥਾਰੀ ਇਹ ਠੇਕੇ ਤੇ ਲੈ ਕੇ ਕਰਦੇ ਆ ਸਾਨੂੰ ਠੇਕੇ ਤੇ ਲੈ ਕੇ ਉਹ ਵੀ ਕਰ ਦਿੰਦੇ ਨੇ ਜਿਹਨਾਂ ਦੇ ਨਾਲ ਦੇ ਸਾਥੀ ਸੀ ਦੋ ਮੁੰਡੇ ਉਹਨਾਂ ਦੇ ਕਿਵੇਂ ਉਹਨਾਂ ਨੂੰ ਵੀ ਕੁੱਟਿਆ ਉਹਦੇ 1 ਦੇ ਤਾਂ ਵੱਜਿਆ ਇੱਥੇ 6 ਵਜੇ ਹੈ ਤੇ 1 ਦੇ 7 ਵਜੇ ਆਏ ਦੋ ਉਹਦੇ ਪਸ ਤੋਂ ਗੁਰ ਉਹਨਾਂ ਤੇ ਫਿਰ ਹੋਲ ਦੀ ਲੰਗਿਆ ਜੇਕਰ ਉਹ ਗੁਜਰਤੀ ਉਹਨਾਂ ਦੀ ਵੱਜ ਸਕਦੇਗਾ ਪੰਜ ਫੇਰ ਕੀਤੇ ਇਹ ਨਹੀਂ ਗੱਲ ਉਹ ਇੱਕ ਤਾਂ ਮੁੰਡਾ ਇਹਦਾ ਕਿ ਇਹਨਾਂ ਨੇ ਵੀ ਸਪਰੇਅ ਗੱਲ ਨੂੰ ਕਰਨੀ ਆ ਤੇਲ ਹੀ ਲੈ ਹੋਲਡ ਆ ਜੀ ਮੈਨੂੰ ਫੋਨ ਲਾ ਕੇ ਉਹਨਾਂ ਨੇ ਮੜ ਕੇ ਤੇਲ ਤੇਲ ਵਾਸਤੇ ਹੀ ਲੈਣ ਗਏ ਆ ਉਹ ਜਿਹੜੇ ਭੁੰਡਾ ਨਾਲ ਸਪਰੇਅ ਕਰਦੇ ਉਹਦੇ ਤੇਲ ਸਾਨੂੰ ਪਤਾ ਅੱਜਕੱਲ ਜ਼ਰੂਰੀ ਹੋਇਆ ਪਿਆ ਤੇ ਤੇਲ ਹੈ ਨਹੀਂ ਸੀਗਾ ਇਸ ਕਰਕੇ ਇਹ ਅੱਜ ਕਣੀਆਂ ਵਾਲੇ ਤੋਂ ਮੁੰਡੇ ਤਿੰਨ ਜਣੇ ਮੋਟਰਸਾਈਕਲ ਤੇ ਪੰਪ ਤੇ ਤੇਲ ਲੈਣ ਆਏ ਸੀ ਜਦੋਂ ਤੇਲ ਪਾਉਣ ਲੱਗੇ ਬੋਤਲਾਂ 'ਚ ਤੇ ਉਹਨਾਂ ਨੇ ਪੰਪ ਲੈਣੇ ਪਾਇਆ ਨਹੀਂ ਮੋਣਾ ਕਰਤਾ ਉਹ ਕਹਿੰਦੇ ਦੂਸਰਿਆਂ ਨੂੰ ਕਿਉਂ ਪਾ ਰਹੇ ਆ ਫਿਰ ਜਾਂ ਇਹਨਾਂ ਨੂੰ ਵੀ ਨਾ ਪਾਓ ਇਸ ਗੱਲ ਤੋਂ ਇਹਨਾਂ ਦਾ ਟਕਰਾਅ ਹੋ ਗਿਆ ਟਕਰਾਅ ਹੋਇਆ ਤਾਂ ਇਹਨਾਂ ਆਪਸ ਵਿੱਚ ਪੰਪ ਵਾਲੇ ਇਹਨਾਂ ਦੇ ਗੱਲ ਪੈ ਕੇ ਲੜ ਪਏ ਉੱਥੇ ਪੰਪ ਵਾਲੇ ਨੇ ਫਿਰ ਆਪਦੇ ਰਵਾਲਵਰ ਨਾਲੇ ਦੇ ਫਾਇਰ ਕਰਤਾ ਜਿਹਦੇ ਗੋਲੀ ਲੱਗੀ ਹੈ ਤੇ ਇਹਦਾ ਬਿਆਨ ਲਿਖ ਲਿਆ ਜੋ ਬਣਦੀ ਹੈ ਉਹ ਕਾਰਵਾਈ ਕਰ ਰਹੇ ਹਾਂ ਕੋਈ ਇਰੇਡਰ ਨੂੰ ਲੈ ਕੇ ਵੀ ਗੱਲਬਾਤ ਹੋਈ ਰੇਟ ਨੂੰ ਲੈ ਕੇ ਕਹਿੰਦੇ ਆ ਵੀ ਇਹਨਾਂ ਨੇ ਬਿਆਨ ਚ ਇਹੀ ਲਿਖਾਇਆ ਵੀ ਉਹ ਸਾਡੇ ਤੋਂ ਵੱਧ ਰੇਟ ਮੰਗਦੇ ਸੀ ਅਸੀਂ ਕਿਹਾ ਵੀ ਜੋ ਸਹੀ ਰੇਟ ਆ ਸੀ ਉਹ ਦੇਵਾਂਗੇ ਤੇ ਇਸ ਕਰਕੇ ਇਹਨਾਂ ਨੇ ਉਹਨਾਂ ਨੇ ਤੇਲ ਪਾਉਣ ਤੋਂ ਇਹਨਾਂ ਨੂੰ ਮਨਾ ਕੀਤਾ ਇਹ ਕਹਿੰਦੇ ਫਿਰ ਜੇ ਸਾਨੂੰ ਨਹੀਂ ਪਾਉਣਾ ਸੀ ਦੂਜਿਆਂ ਨੂੰ ਵੀ ਨਹੀਂ ਪਾਉਣ ਦੇਣਾ ਇਸ ਗੱਲ ਤੋਂ ਇਹਨਾਂ ਦੀ ਉੱਥੇ ਲੜਾਈ ਹੋਈ ਪਰ ਉਹਨਾਂ ਨੇ ਲੜਨ ਤੋਂ ਬਾਅਦ ਉਹਨਾਂ ਨੇ ਪਿਸਟਲ ਨਾਲ ਫਾਇਰ ਕੀਤਾ ਮੇਰੀ ਸੱਜੀ ਲਾਤ ਤੇ ਲੱਗਾ ਜਿਹੜੀ ਸੀਸੀਟੀਵੀ ਕਸਮ ਹੈਗੀ ਉਸ ਵਿੱਚ ਦੇਖਿਆ ਗਿਆ ਕਿ ਕੁਝ ਵਿਅਕਤੀ ਇੱਕ ਵਿਅਕਤੀ ਨੂੰ ਕੁੱਟਦੇ ਵੀ ਨਜ਼ਰ ਆਏ ਸੀ ਕਿ ਮਾਰਕੁੱਟ ਵੀ ਕਰਦੇ ਆਏ ਸੀ ਉਹ ਕਿੰਨਾ ਦੀ ਕੁੱਟਮਾਰ ਕਰ ਰਹੇ ਸੀ ਉਹ ਇਸੇ ਮੁੰਡੇ ਦੀ ਪਹਿਲਾਂ ਕੁੱਟਮਾਰ ਕਰ ਰਹੇ ਸੀ ਓਕੇ ਜੀ ਇਸੇ ਮੁੰਡੇ ਨੂੰ ਪਹਿਲਾਂ ਉਹਨੇ ਤਾਂ ਸੀਸੀਟੀਵੀ ਫੁਟੇਜ ਦੇਖੀ ਹੈ ਪਹਿਲਾਂ ਜਦੋਂ ਇਹ ਤੇਲ ਤੋਂ ਖੜੇ ਖੜੇ ਟਕਰਾਅ ਹੁੰਦਾ ਹੈ ਇਹਨੂੰ ਧੱਕਾ ਮਾਰ ਕੇ ਛੱਡਦੇ ਆ ਆਪਸ ਵਿੱਚ ਮਿੱਥੋ ਬਈ ਹੁੰਦੇ ਆ ਇਹ ਵੀ ਮਾਰਦਾ ਉਹ ਵੀ ਮਾਰਦਾ ਜੀ ਫਿਰ ਉਹ ਬਾਅਦ ਵਿੱਚ ਉਸ ਤੋਂ ਬਾਅਦ ਫਾਇਰ ਕਰਦਾ ਸਰ ਕੋਈ ਰੰਦੋਕੀ ਵੀ ਕੀਤਾ ਇਸ ਮਾਮਲੇ ਵਿੱਚ ਕਿਸੇ ਨੇ ਨਹੀਂ ਫਿਲਹਾਲ ਕੋਈ ਨਹੀਂ ਪਰ ਸਾਡੀ ਟੀਮ ਗਈ ਹੋਈ ਉੱਥੇ ਮੁਕਦਮਾ ਦਰਜ ਕਰ ਲਿਆ ਮੁਕਦਮਾ ਦਰਜ ਕਰ ਰਹੇ ਆ ਬਿਆਨ ਲਿਖਿਆ ਜੀ